ਫਿੱਟ ਜਿਮਿਆ ਦੇ ਮੁੰਡਿਆਂ ਨੇ ਕਰਤਾ ਕਾਰਾ ਜੀ ਆਪਣਾ ਗਾਣਾ ਸਲੇਟੀਆਂ ਫਾਈਨਲ ਡਵਿੰਗ ਹੋ ਗਿਆ ਹੈ ਜੀ ਸ਼ੌਨ ਵਾਈ ਜੀ ਦੇ ਸਟੂਡੀਓ ਦੇ ਵਿੱਚੋਂ 뮤직 ਮੇਰਾ ਵੀਰ ਨੇ ਕੀਤਾ ਜੀ ਰੈਂਡੀ ਜਸਲ ਨੇ ਸੋ ਦੇਸੀ ਸਵੈਗ ਕੰਪਨੀ ਵੱਲੋਂ ਰਿਲੀਜ਼ ਕੀਤਾ ਜਾ ਰਿਹਾ ਸੋ ਗਾਣੇ ਦੇ ਗਾਣੇ ਦੇ ਚਾਰ ਪੰਜ ਬੋਲ ਤੁਹਾਨੂੰ ਰੂਬਰੂ ਕਰਦਾ ਜੀ ਜੇ ਤੂੰ ਕੱਟ ਲਈ ਮੈਨੂੰ ਬਰਵਾ ਦਿਆ ਤੇਰੇ ਗਾਰ ਨਾਂ ਮੇਂ ਗੱਲੇ ਗੱਲਿਆ ਜਵਾਨਿਆ ਮੁਖੀ ਰੀ ਗਾਣਾ ਮੈਂ ਮਲੇ ਮਲੇ ਆਂਿਆ ਆ ਹੋ ਸਾਡਾ ਮੈਹੀ ਗਲਾ ਸਾਲੀਆਂ ਲੈ ਪੇਟੀਆ ਤੇਰੀਆ ਮੈਨੂੰ ਦੇਖਿਆ ਤੂੰ ਚੁੱਪੀ ਹੁੰਦੀ ਖਾਂਦੀੀ ਚਲੇਦੀ ਆ ਦੇਖਿਆ ਮੈਨੂੰ ਦੇਖਿਆ ਤੂੰ ਚੁੱਪੀ ਹੁੰਦੀ ਖਾਂਦੀੀ ਚਲੇਸ ਤੇ ਆ ਦੇਂਦਿਆ ਸੋ ਥੈਂਕ ਯੂ ਸੋ ਮਾਚੀ ਲਵ ਯੂ ਆਲ ਮੇਰੇ ਵੀਰ ਜਿਹੜੇ ਬਤਨੋਂ ਪਾਰ ਮੇਰੇ ਕੈਨੇਡਾ ਆਸਟ੍ਰੇਲੀਆ ਨਿਊ ਆਰਲਵਨ ਟੋਰਾਂਟੋ ਥਾਈਲੈਂਡ ਐਂਡ ਇੰਗਲੈਂਡ ਯੂਨਾਈਟਿਡ ਕਿੰਗਡਮ ਲੰਡਨ ਸੋ ਇਟਲੀ ਵਾਲੇ ਮੇਰੇ ਵੀਰ ਬ੍ਰਾਜ਼ੀਲ ਵਾਲੇ ਸੋ ਲਵ ਯੂ ਆਲ ਹੈ ਜੀ ਦਿਲੋਂ ਥੈਂਕ ਯੂ ਸੋ ਮੱਚ